ਇੱਕ ਬੜਾ ਭੰਬਲ ਭੂਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਪਾਇਆ ਜਾਂਦਾ ਹੈ। ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ। ਪਹਿਲਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦੋ ਹਜ਼ਾਰ ਤਿੰਨ ਤਾਈਂ ਕਦੇ ਵੀ ਕੋਈ ਤਿਉਹਾਰ ਦਿਹਾੜਾ ਮਨਾਉਣ ਲਈ ਸਾਡੇ ਵਿੱਚ ਝਗੜਾ ਨਹੀਂ ਸੀ ਖੜਾ ਹੋਇਆ, ਪੰਥ ਇਕਜੁੱਟ ਸੀ। ਭਾਰਤ ਦੀਆਂ ਏਜੰਸੀਆਂ ਨੇ ਵੇਖਿਆ ਵੀ ਸਿੱਖ ਇਕੱਠੇ ਹੀ ਨੇ, ਇਹਨਾਂ ਨੂੰ ਪਾੜੀਏ। ਉਹਨਾਂ ਇੱਕ ਕਾਮਰੇਡ ਪੁਰੇਵਾਲ ਚੁਣਿਆ। ਉਹਨੇ ਇੱਕ ਨਾਨਕ ਸ਼ਾਹੀ ਕੈਲੰਡਰ ਲਾਗੂ ਕੀਤਾ। ਪਤਾ ਨਹੀਂ ਬਿਨਾਂ ਕਿਸੇ ਵਿਚਾਰ ਤੋਂ ਸ਼੍ਰੋਮਣੀ ਕਮੇਟੀ ਨੇ ਦੋ ਹਜ਼ਾਰ ਤਿੰਨ ਵਿੱਚ ਉਹ ਕੈਲੰਡਰ ਲਾਗੂ ਕਰ ਦਿੱਤਾ। ਇਹ ਸੋਚਿਆ ਹੀ ਨਾ ਵੀ ਇਹ ਕੋਈ ਨਾਨਕ ਸ਼ਾਹੀ ਸੰਮਤ ਦੇ ਅਕੋਰਡਿੰਗ ਕੈਲੰਡਰ ਨਹੀਂ ਹੈ ਜਿਹੜਾ ਸੰਮਤ ਗੁਰੂ ਨਾਨਕ ਸਾਹਿਬ ਤੋਂ ਅਸੀਂ ਮੰਨਦੇ ਆ ਰਹੇ ਹਾਂ, ਜੋ ਬਿਕਰਮੀ ਪੈਟਰਨ ਦੇ ਨਾਲ ਰਲ ਕੇ ਚੱਲਦਾ ਹੈ। ਇਹ ਕੈਲੰਡਰ ਹਿੰਦੂ ਵੀਰਾਂ ਦੇ ਸਾਕਾ ਕੈਲੰਡਰ ਦੀ ਕਾਪੀ ਸੀ। ਉਹਦੇ ਵਿੱਚ ਵੱਡੀ ਗਲਤੀ ਇਹ ਕੀਤੀ ਗਈ, ਸੰਗਰਾਂਦਾਂ ਨੂੰ ਫਿਕਸ ਕਰ ਦਿੱਤਾ ਗਿਆ। ਕਿੱਡੀ ਹਾਸੋਹੀਣੀ ਗੱਲ ਹੈ, ਸੰਗਰਾਂਦ ਕਿਵੇਂ ਫਿਕਸ ਹੋ ਸਕਦੀ ਹੈ? ਸੰਗਰਾਂਦ ਦਾ ਅਰਥ ਵੀ ਪਤਾ, ਜਦੋਂ ਸੂਰਜ ਦੀ ਚਾਲ ਵਿੱਚ ਬਦਲਾਅ ਆਉਂਦਾ ਹੈ, ਸੂਰਜ ਇੱਕ ਰਾਸ ਤੋਂ ਦੂਜੀ ਰਾਸ ਕਦਮ ਪਾਉਂਦਾ ਹੈ, ਮੌਸਮ 'ਚ ਤਬਦੀਲੀ ਹੁੰਦੀ ਹੈ, ਮਹੀਨਿਆਂ ਦੀ ਤਬਦੀਲੀ ਹੁੰਦੀ ਹੈ, ਉਹਨੂੰ ਸੰਗਰਾਂਦ ਕਿਹਾ ਜਾਂਦਾ ਹੈ। ਹੁਣ ਸੂਰਜ ਦੀ ਚਾਲ ਨੂੰ ਕੈਲੰਡਰ ਬਣਾਉਣ ਵਾਲਾ ਕਿੱਦਾਂ ਫਿਕਸ ਕਰ ਦੇਵੇਗਾ? ਦੂਜੀ ਗਲਤੀ ਇਹ ਕੀਤੀ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੰਜ ਜਨਵਰੀ ਨੂੰ ਫਿਕਸ ਕਰ ਦਈਏ ਤੇ ਬਾਕੀ ਜਿੰਨੇ ਵੀ ਗੁਰਾਂ ਦੇ ਪ੍ਰਕਾਸ਼ ਤੇ ਜੋਤੀ ਜੋਤ ਨੇ ਉਹ ਵੀ ਸੁਦੀ ਵਧੀ ਚੋਂ ਕੱਢ ਕੇ ਈਸਵੀ ਅਨੁਸਾਰ ਅੰਗਰੇਜ਼ੀ ਕੈਲੰਡਰ ਅਨੁਸਾਰ ਫਿਕਸ ਕਰ ਦਈਏ। ਤੁਹਾਨੂੰ ਪਤਾ ਹੀ ਨਾ ਲੱਗਿਆ, ਇੱਕੇ ਕੈਲੰਡਰ ਨੂੰ ਲਾਗੂ ਕਰਕੇ ਤੁਹਾਡੇ ਸਾਰੇ ਹੀ ਧਾਰਮਿਕ ਤੇ ਇਤਿਹਾਸਕ ਗ੍ਰੰਥ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ। ਸਾਡਾ ਸਭ ਤੋਂ ਪੁਰਾਣਾ ਗ੍ਰੰਥ ਪਤਾ ਕਿਹੜਾ ਹੈ? ਗੁਰੂ ਹਰ ਸਹਾਇ ਵਾਲੀ ਪੋਥੀ, ਜਿਹੜੀ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੂੰ ਸੌਂਪੀ। ਉਹਦੇ ਵਿੱਚ ਗੁਰੂ ਨਾਨਕ ਸਾਹਿਬ ਉਹਨਾਂ ਦੀ ਜਿਹੜੀ ਪ੍ਰਕਾਸ਼ ਦੀ ਬਾਤ ਹੈ, ਜੋ ਜੋਤੀ ਜੋਤ ਦਾ ਜ਼ਿਕਰ ਹੈ, ਬਾਅਦ ਵਿੱਚ ਵੀ ਜਿਤਨੀਆਂ ਡੇਢ ਸੌ ਦੇ ਵਿੱਚ ਦਰਜ ਹੋਈਆਂ ਉਹ ਸਾਰੀਆਂ ਸੁਧੀ ਤੇ ਵਧੀ ਅਨੁਸਾਰ ਨੇ। ਉਹਦੇ ਬਾਅਦ ਸਭ ਤੋਂ ਪੁਰਾਣੀ ਪੋਥੀ ਮੰਨੀ ਜਾਂਦੀ ਹੈ ਗੋਇੰਦਵਾਲ ਵਾਲੀ ਜਿਹੜੀ ਪੋਥੀ ਹੈ, ਜਿਹੜੀਆਂ ਪੋਥੀਆਂ ਬਾਬਾ ਮੋਹਨ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਲਿਆ ਕੇ ਸ਼੍ਰੀ ਹਰਮੰਦਰ ਸਾਹਿਬ ਰਾਮਸਰ ਦੇ ਕੰਢੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਲਿਖੇ, ਉਹਦੇ ਵਿੱਚ ਵੀ ਸੁਦੀ ਤੇ ਵਧੀ ਨਾਲ ਤਰੀਕਾਂ ਨੇ। ਹੋਰ ਜਿੰਨੀਆਂ ਵੀ ਪੁਰਾਤਨ ਹੱਥ ਲਿਖਤਾਂ ਨੇ, ਚਾਹੇ ਹਜ਼ਾਰਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਚਾਹੇ ਸ਼੍ਰੀ ਦਸਮ ਗ੍ਰੰਥ ਦੇ ਸਰੂਪ ਨੇ, ਚਾਹੇ ਜਨਮ ਸਾਖੀਆਂ ਨੇ, ਚਾਹੇ ਇਤਿਹਾਸਕ ਗ੍ਰੰਥ ਤੇ ਪੋਥੀਆਂ ਨੇ, ਚਾਹੇ ਗੁਰਾਂ ਦੇ ਹੁਕਮਨਾਮੇ ਨੇ, ਸਾਰਿਆਂ ਵਿੱਚ ਹੀ ਸੁਦੀ ਵਧੀ ਦੇ ਨਾਲ ਡੇਟਸ ਪਾਈਆਂ ਨੇ। ਵਧੀ ਕੀ ਹੁੰਦੀ ਹੈ? ਜਿਹੜਾ ਚੰਦਰਮਾ ਹੈ ਨਾ, ਉਹ ਜਦੋਂ ਛੁਪਿਆ ਹੁੰਦਾ ਹੈ, ਹਨੇਰੇ ਪੱਖ ਨੂੰ ਵਧੀ ਕਹਿ ਦਿੰਦੇ ਨੇ, ਜਿਹੜਾ ਮੱਸਿਆ ਦਾ ਪੱਖ ਹੈ। ਸੁਦੀ ਹੁੰਦੀ ਹੈ ਚਾਨਣਾ ਪੱਖ, ਚੰਦਰਮਾ ਜਦੋਂ ਚੜ੍ਹਿਆ ਹੁੰਦਾ ਹੈ। ਹੁਣ ਇਹ ਜਿਹੜੀ ਸੁਦੀ ਤੇ ਵਧੀ ਹੈ, ਇਹਦੇ ਅਨੁਸਾਰ ਹੀ ਸਾਡੇ ਸਾਰੇ ਧਾਰਮਿਕ ਤੇ ਇਤਿਹਾਸਕ ਗ੍ਰੰਥਾਂ ਦੇ ਵਿੱਚ ਡੇਟਸ ਨੇ। ਅਸਲ ਵਿੱਚ ਸਿੱਖ ਧਰਮ ਮਿਸ਼ਰਿਤ ਕੈਲੰਡਰ ਵਰਤਦਾ ਹੈ। ਪ੍ਰਕਾਸ਼ ਤੇ ਜੋਤੀ ਜੋਤ ਸੁਦੀ ਵਧੀ ਨਾਲ ਚੰਦਰਮੇ ਨਾਲ ਆਉਂਦੇ ਨੇ ਤੇ ਸੰਗਰਾਂਦਾਂ ਪ੍ਰਤਿਸ਼ਠਿਆਂ ਨਾਲ ਸੂਰਜੀ ਕੈਲੰਡਰ ਨਾਲ ਚੱਲਦੀਆਂ ਨੇ। ਹੁਣ ਜਿੰਨੀਆਂ ਵੀ ਡੇਟਸ ਨੇ, ਪਹਿਲਾਂ ਦਸਮ ਗ੍ਰੰਥ ਵੱਲ ਆ ਜਾਓ। ਸੰਮਤ ਸਤਰਹਿ ਸਹਸ ਪਚਾਵਨ, ਹਾੜ ਵਧੀ ਪ੍ਰਥਮ ਸੁਖ ਦਾਵਨ, ਤੁਹਿ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹਿ ਲੇਹੋ ਸੁਧਾਰਾ। ਇੱਥੇ ਸਤਾਰਾਂ ਸੌ ਪਚਵੰਜਾ ਬਿਕਰਮੀ ਸੰਮਤ ਦੀ ਗੱਲ ਹੈ। ਗੁਰਦੇਵ ਕਹਿੰਦੇ ਮੈਂ ਗ੍ਰੰਥ ਪੂਰਾ ਕੀਤਾ। ਭਾਈ ਗੁਰਦਾਸ ਵੱਲ ਆ ਜਾਓ। ਕਾਰਤਕ ਮਾਸ ਰੁੱਤ ਸਰਦ ਪੂਰਨਮਾਸ਼ੀ, ਆਠ ਜਾਮ ਸਾਠ ਘਰੀ ਆਜ ਤੇਰੀ ਵਾਰੀ ਹੈ। ਕਬਿੱਤ ਨੇ ਭਾਈ ਗੁਰਦਾਸ ਤੇ, ਇਹਨਾਂ ਵਿੱਚ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦੀ ਗੱਲ, ਇਹ ਵੀ ਕਾਰਤਕ ਮਾਸ ਦੀ ਬਾਤ ਹੈ, ਇਹ ਵੀ ਪੂਰਨਮਾਸ਼ੀ ਦੀ ਬਾਤ ਹੈ, ਚੰਦਰਮੇ ਨਾਲ ਚੱਲਿਆ ਜਾ ਰਿਹਾ ਹੈ। ਹੁਣ ਸਭ ਤੋਂ ਸ੍ਰੇਸ਼ਟ ਉਦਾਹਰਣ ਸਾਡੇ ਸਿਰ ਦੇ ਸਾਈਂ ਕੌਣ ਨੇ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਛੱਡ ਦਿਓ ਸਾਰੇ ਇਤਿਹਾਸਕ ਹਵਾਲੇ, ਇਹ ਇੱਕੋ ਫੜ ਲਓ। ਹੁਣ ਜਿਹੜਾ ਪੈਟਰਨ ਗੁਰੂ ਨਾਨਕ ਸਾਹਿਬ ਮੰਨਣਗੇ, ਉਹਨਾਂ ਦਾ ਸਿੱਖ ਉਹੀ ਮੰਨੇਗਾ ਜਾਂ ਕਿਸੇ ਕਾਮਰੇਡ ਦਾ ਬਣਾਇਆ ਕੈਲੰਡਰ ਮੰਨਣਾ ਸੀ? ਗੁਰੂ ਨਾਨਕ ਸਾਹਿਬ ਨੇ ਕੀ ਮੰਨਿਆ? ਆਵਨ ਅਠੱਤਰੇ ਜਾਨ ਸਤਾਨਵੇਂ, ਹੋਰ ਵੀ ਉੱਠਸੀ ਮਰਦ ਕਾ ਚੇਲਾ। ਇਹਦਾ ਭਾਵ ਕੀ ਹੈ? ਪੰਦਰਾਂ ਸੌ ਅਠੱਤਰ ਸੰਮਤ ਹੈ ਜਦੋਂ ਦਿੱਲੀ ਤੇ ਮੁਗਲਾਂ ਦਾ ਰਾਜ ਹੋਵੇਗਾ, ਤੇ ਉਹਦੇ ਬਾਅਦ ਇਹ ਜਿਹੜੇ ਮੁਗਲ ਨੇ ਸਤਾਰਾਂ ਸੌ ਸਤਾਨਵੇਂ ਸੰਮਤ ਵਿੱਚ ਦਿੱਲੀ ਤੋਂ ਇਹਨਾਂ ਦਾ ਤਖਤ ਪੁੱਟਿਆ ਜਾਵੇਗਾ।
ਤੇ ਮਹਾਰਾਜ ਨੇ ਤੇ ਇੱਥੇ ਬਿਕਰਮੀ ਪੈਟਰਨ ਦੇ ਨਾਲ ਡੇਟਸ ਦਿੱਤੀਆਂ ਨੇ। ਕੋਈ ਸਾਡੇ ਵਿੱਚ ਦੋ ਹਜ਼ਾਰ ਤਿੰਨ ਤੋਂ ਪਹਿਲਾਂ ਭੰਬਲ ਭੂਸਾ ਨਹੀਂ ਸੀ। ਦੋ ਹਜ਼ਾਰ ਤਿੰਨ ਵਿੱਚ ਧੋਖੇ ਦੇ ਨਾਲ ਨਕਲੀ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ ਗਿਆ। ਉਹਦੇ ਬਾਅਦ ਹੀ ਦੋ ਦੋ ਸੰਗਰਾਂਦਾਂ, ਦੋ ਦੋ ਪ੍ਰਕਾਸ਼, ਦੋ ਦੋ ਜੋਤੀ ਜੋਤ ਆਉਣ ਲੱਗ ਪਏ। ਸਾਡੇ ਵਿੱਚ ਝਗੜਾ ਖੜਾ ਹੋ ਗਿਆ। ਤੁਸੀਂ ਇਹ ਗੱਲ ਸਮਝਦੇ ਹੀ ਨਹੀਂ ਵੀ ਸੂਰਜੀ ਕੈਲੰਡਰ ਚੰਦਰਮਾ ਨਾਲ ਨਹੀਂ ਚੱਲਦਾ, ਈਸਵੀ ਕੈਲੰਡਰ ਬਿਕਰਮੀ ਪੈਟਰਨ ਨਾਲ ਨਹੀਂ ਚੱਲਦਾ। ਅਖੇ ਜੀ ਦੋ ਵਾਰ ਸਾਲ 'ਚ ਦਿਹਾੜਾ ਆ ਗਿਆ ਗੁਰੂ ਗੋਬਿੰਦ ਸਿੰਘ ਦਾ, ਕਈ ਵਾਰ ਆਉਂਦਾ ਹੀ ਨਹੀਂ। ਉਹ ਭੋਲਿਓ, ਪੋਹ ਸੁਦੀ ਸੱਤਵੀਂ ਹਰ ਸਾਲ ਆਉਂਦਾ ਹੈ, ਈਸਵੀ ਵਿੱਚ ਨਹੀਂ ਆਉਂਦਾ ਤੇ ਅਸੀਂ ਈਸਵੀ ਨੂੰ ਅੱਗ ਲਾਉਣੀ ਹੈ। ਗੋਰਿਆਂ ਨੂੰ ਮੁਬਾਰਕ ਉਹਨਾਂ ਦਾ ਕੈਲੰਡਰ, ਤੁਹਾਨੂੰ ਪਿਆਰਾ ਲੱਗਦਾ ਤੇ ਈਸਾਈ ਬਣ ਜਾਓ। ਅਸੀਂ ਤੇ ਉਹ ਫੋਲੋ ਕਰਨਾ ਜੋ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ ਹੈ। ਹੁਣ ਇਹਨੂੰ ਸਮਝਣ ਦੀ ਲੋੜ ਹੈ। ਨਕਲੀ ਕੈਲੰਡਰ ਜਾਰੀ ਹੁੰਦਾ ਹੈ, ਦਿਹਾੜੇ ਸਾਡੇ ਵਿੱਚ ਵੰਡੇ ਗਏ, ਬਾਅਦ ਵਿੱਚ ਪਤਾ ਚੱਲਦਾ ਹੈ ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਨੂੰ ਵੀ ਇਹ ਗਲਤ ਕਾਰਜ ਹੋਇਆ। ਉਹਨਾਂ ਆਪ ਹੀ ਨਾਨਕਸ਼ਾਹੀ ਕੈਲੰਡਰ ਰੱਦ ਕਰਕੇ ਕਹਿ ਦਿੱਤਾ ਜੋ ਗੁਰੂ ਨਾਨਕ ਸਾਹਿਬ ਤੋਂ ਨਾਨਕਸ਼ਾਹੀ ਸੰਮਤ ਚੱਲਦਾ ਹੈ, ਅਸੀਂ ਸੰਮਤ ਮੰਨਣਾ ਹੈ, ਨਾਨਕਸ਼ਾਹੀ ਕੈਲੰਡਰ ਨਹੀਂ। ਸਾਰੇ ਗੁਰੂ ਸਾਹਿਬਾਨਾਂ ਨੇ ਬਿਕਰਮੀ ਪੈਟਰਨ ਦੇ ਨਾਲ ਚੱਲਣਾ ਕੀਤਾ। ਪੈਟਰਨ ਸੇਮ ਹੈ ਸਾਡਾ ਨਾਨਕਸ਼ਾਹੀ ਸੰਮਤ ਦਾ ਤੇ ਬਿਕਰਮੀ ਦਾ। ਗੁਰਾਂ ਤੋਂ ਬਾਅਦ ਸਾਡਾ ਰਾਜ ਆਇਆ, ਬਾਬਾ ਬੰਦਾ ਸਿੰਘ ਬਹਾਦਰ ਸਿੱਕੇ ਜਾਰੀ ਕਰਦਾ ਹੈ, ਉਹਨੇ ਵੀ ਕੈਲੰਡਰ ਨਾ ਬਦਲਿਆ। ਫਿਰ ਸਭ ਤੋਂ ਸ੍ਰੇਸ਼ਟ ਰਾਜ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਕੋਲ ਤੇ ਬੜੇ ਬੜੇ ਫ੍ਰੈਂਚ, ਬੜੇ ਬੜੇ ਯੂਰਪ ਦੇ ਵਿਦਵਾਨ ਸਨ, ਸੈਨਾਪਤ ਸਨ, ਔਰ ਕੋਈ ਕਮੀ ਨਹੀਂ ਸੀ ਮਾਇਆ ਦੀ। ਉਹਨੇ ਵੀ ਕੈਲੰਡਰ ਨਾਲ ਛੇੜਖਾਨੀ ਨਹੀਂ ਕੀਤੀ, ਕਿਉਂਕਿ ਗੁਰਾਂ ਦਾ ਪੈਟਰਨ ਹੀ ਅਸੀਂ ਮੰਨਣਾ ਹੈ। ਜਿਹੜੇ ਕਹਿੰਦੇ ਨਾ ਬਿਕਰਮੀ ਪੈਟਰਨ ਨਾਲ ਚੱਲਿਆ ਹਿੰਦੂ ਬਣ ਜਾਵਾਂਗੇ, ਉਹ ਭੋਲਿਓ, ਹਿੰਦੂਆਂ ਦਾ ਧਾਰਮਿਕ ਚਿੰਨ੍ਹ ਹੈ ਜੰਜੂ, ਤੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਡੱਕਿਆ ਹੈ, ਦਇਆ ਕਪਾਹਾ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹੋ ਜਨੇਊ ਜੀ ਕਾ ਹਈ ਤਾਂ ਭਾਂਡੇ ਘੱਟ। ਸਿੱਖੋ, ਤੁਸੀਂ ਧਾਗੇ ਦਾ ਜੰਜੂ ਨਹੀਂ ਪਾਉਣਾ, ਸੰਤੋਖ ਦਾ ਜੰਜੂ ਪਾਉਣਾ ਹੈ। ਸੰਤੋਖ ਵਿੱਚ ਰਹਿਣਾ ਹੀ ਜੰਜੂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਕਕਾਰ ਬਖਸ਼ੇ, ਅੰਮ੍ਰਿਤ ਦੀ ਪੌਲ ਬਖਸ਼ ਕੇ, ਕੱਚ ਕੜਾ ਕਿਰਪਾਨ ਕੰਘਾ ਕੇਸ। ਉਹਨਾਂ ਤੇ ਆਖਿਆ ਨਹੀਂ ਵੀ ਤੁਸੀਂ ਜੇ ਬਿਕਰਮੀ ਪੈਟਰਨ ਫੋਲੋ ਕਰੋਗੇ ਹਿੰਦੂ ਰਹੋਗੇ। ਉਹ ਕਹਿੰਦੇ ਕਕਾਰਾਂ ਨਾਲ ਸਿੱਖ ਬਣੋਗੇ, ਜੰਜੂ ਨਹੀਂ ਪਾਉਣਾ। ਉਹਨਾਂ ਛੇਵਾਂ ਕਕਾਰ ਦਿੱਤਾ ਹੀ ਨਹੀਂ ਸਾਨੂੰ ਵੀ ਆ ਪਾ ਲਓ ਤੁਸੀਂ, ਕੈਲੰਡਰ ਬਣਾ ਲਓ ਆਪਣਾ। ਮੁੱਕਦੀ ਗੱਲ ਇਹ ਹੈ, ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹੀ, ਨਾਨਕ ਗੁਰਮੁਖ ਐਸਾ ਜਾਣੇ ਪੂਰੇ ਮਾਹੇ ਸਮਾਹੀ। ਗੁਰਦੇਵ ਪੂਰੇ ਨੇ, ਉਹਨਾਂ ਦੀ ਕਰਨੀ ਤੇ ਨਾ ਤੁਸੀਂ ਦਖਲ ਦੇ ਸਕਦੇ ਹੋ, ਨਾ ਸ਼੍ਰੀ ਅਕਾਲ ਤਖਤ ਸਾਹਿਬ, ਨਾ ਕੋਈ ਪ੍ਰਬੰਧਕ ਕਮੇਟੀ। ਅਕਾਲ ਤਖਤ ਸਾਹਿਬ ਉਹ ਫੈਸਲਾ ਬਦਲ ਸਕਦਾ ਜਿਹੜਾ ਪੰਥ ਨੇ ਕੀਤਾ ਹੈ।
ਗੁਰੂ ਦਾ ਫੈਸਲਾ ਬਿਕਰਮੀ ਪੈਟਰਨ ਹੈ, ਨਾਨਕਸ਼ਾਹੀ ਸੰਮਤ ਹੈ, ਇਹਨੂੰ ਕੋਈ ਨਹੀਂ ਬਦਲ ਸਕਦਾ। ਸਾਡਾ ਸਿਰ ਗੁਰੂ ਨਾਨਕ ਅੱਗੇ ਝੁਕਣਾ ਹੈ। ਤੇ ਜਿਨ੍ਹਾਂ ਪੰਜ ਜਨਵਰੀ ਤੇ ਜ਼ਿਆਦਾ ਜ਼ੋਰ ਦਿੱਤਾ, ਉਹ ਧਿਆਨ ਦਿਓ, ਜਿੱਦਣ ਗੁਰਦੇਵ ਸੱਤ ਪੋਹ ਨੂੰ ਪ੍ਰਕਾਸ਼ ਧਾਰਦੇ, ਉਦੋਂ ਪਤਾ ਕਿਹੜੀ ਤਰੀਕ ਸੀ? ਬਾਈ ਦਸੰਬਰ। ਤੇ ਬਾਈ ਦਸੰਬਰ ਦੇ ਤੇ ਪੰਜ ਜਨਵਰੀ ਦਰਮਿਆਨ ਚੌਦਾਂ ਦਿਨ ਨੇ। ਚੌਦਾਂ ਦਿਨ ਗੁਰੂ ਗੋਬਿੰਦ ਸਿੰਘ ਦੀ ਏਜ ਘਟ ਗਈ, ਸਾਢੇ ਤਿੰਨ ਸੌ ਵਰੇ ਤੋਂ ਉੱਤੇ ਹੋ ਗਿਆ ਅੱਜ ਗੁਰਦੇਵ ਦੇ ਪ੍ਰਕਾਸ਼ ਨੂੰ। ਮਲਟੀਪਲਾਈ ਕਰ ਲਓ, ਕਿੰਨੇ ਸਾਲ ਗੁਰਾਂ ਦੀ ਉਮਰ ਹੀ ਘਟ ਗਈ। ਹਿੰਦੂ ਵੀਰਾਂ ਦੇ ਕੋਲ ਮੁਸ਼ਕਲ ਇਹ ਹੈ, ਸ਼੍ਰੀ ਰਾਮਚੰਦਰ ਮਹਾਰਾਜ ਸ੍ਰੀ ਕ੍ਰਿਸ਼ਨ ਦੇ ਪ੍ਰਕਾਸ਼ ਦੀਆਂ ਅਸਲੀ ਡੇਟਸ ਹੈ ਨਹੀਂ, ਤਾਂ ਲੋਕ ਉਹਨਾਂ ਨੂੰ ਮਿਥਿਹਾਸ ਕਹਿਣ ਲੱਗ ਪਏ। ਅਸੀਂ ਨਹੀਂ ਮਿਥਿਹਾਸ ਕਹਿੰਦੇ, ਅਸੀਂ ਕਹਿੰਦੇ ਆ ਉਹ ਮਹਾਂਪੁਰਸ਼ ਹੋਏ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦਾ ਨਾਮ ਆਉਂਦਾ, ਰਾਮ ਗਇਓ ਰਾਵਣ ਗਇਓ ਜਾਕੋ ਭਉ ਪਰਵਾਰ। ਪਰ ਡੇਟਸ ਨਹੀਂ ਮਿਲੀਆਂ, ਲੋਕਾਂ ਕਹਿਤਾ ਧਰਮ ਹੀ ਨਹੀਂ ਹੈ, ਮਿਥਿਹਾਸ ਹੈ। ਤੁਹਾਡੇ ਕੋਲ ਸਾਰੀਆਂ ਡੇਟਸ ਨੇ, ਤੁਸੀਂ ਇੱਕ ਕਾਮਰੇਡ ਪੁਰੇਵਾਲ ਦੇ ਕੈਲੰਡਰ ਪਿੱਛੇ ਲਾ ਕੇ ਸਾਰਾ ਮਿਥਿਹਾਸ ਬਣਾ ਬਹਿਣਾ ਆਪਣਾ। ਤੇ ਨਾਲੇ ਇਹ ਕਦੇ ਹੋਇਆ ਹੈ ਵੀ ਤੁਹਾਡਾ ਜਨਮ ਹੋਵੇ ਪੱਚੀ ਦਸੰਬਰ ਨੂੰ ਤੇ ਮੈਂ ਜ਼ੋਰ ਮਾਰਾਂ, ਛੱਡ ਯਾਰ ਕਾਗਜ਼ਾਂ ਨੂੰ, ਤੇਰਾ ਜਨਮ ਪੰਜ ਤਰੀਕ ਨੂੰ ਮਨਾਇਆ ਕਰਦੇ ਆ? ਕੈਸੀ ਹਾਸੋਹੀਣੀ ਗੱਲ ਹੈ। ਆਪਣੀ ਮਰਜ਼ੀ ਨਾਲ ਮਨਾ ਲਓਗੇ? ਤਰਕ ਪਤਾ ਕੀ ਦੇਣਗੇ? ਉਹ ਨਹੀਂ ਜੀ, ਅਸੀਂ ਤੇ ਸੋਚਦੇ ਸੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਪ੍ਰਕਾਸ਼ ਆ ਜਾਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤੇ ਸੋਗ ਤੇ ਖੁਸ਼ੀ ਇਕੱਠੀ ਕਿੱਦਾਂ ਮਨਾਈਏ? ਸਿੱਖੀ ਦੇ ਵਿੱਚ ਖੁਸ਼ੀ ਗਮੀ ਦੀ ਕੋਈ ਜਗ੍ਹਾ ਨਹੀਂ ਹੈ। ਇੱਥੇ ਸ਼ਹੀਦੀ ਹੋਵੇ, ਮੌਤ ਹੋਵੇ, ਆਨੰਦ ਸਾਹਿਬ ਹੀ ਪੜ੍ਹਿਆ ਜਾਂਦਾ, ਆਨੰਦ ਭਇਆ ਮੇਰੀ ਮਾਏ। ਪ੍ਰਕਾਸ਼ ਹੋਵੇ, ਜਨਮ ਹੋਵੇ, ਪੜ੍ਹਿਆ ਜਾਂਦਾ ਆਨੰਦ ਭਇਆ ਮੇਰੀ ਮਾਏ। ਪ੍ਰਕਾਸ਼ ਤੇ ਅਸੀਂ ਗੰਦੇ ਗੀਤ ਲਾ ਕੇ ਨੱਚਣ ਨਹੀਂ ਲੱਗ ਪੈਂਦੇ। ਜੋਤੀ ਜੋਤ ਤੇ ਸ਼ਹੀਦੀ ਤੇ ਅਸੀਂ ਵੈਣ ਨਹੀਂ ਪਾਉਂਦੇ। ਸਾਡੇ ਲਈ ਹੁਕਮ ਹੈ, ਹਰਖ ਸੋਗ ਦੁਹੂ ਤੇ ਮੁਕਤੇ, ਸਦਾ ਅਲਿਪਤ ਜੋਗ ਅਰ ਜੁਗਤੇ। ਸਿੱਖ ਹਰਖ ਸੋਗ ਦੇ ਵਿੱਚ ਸਮ ਰਹਿੰਦਾ ਹੈ, ਕਰਨੇ ਤੇ ਗੁਰਮਤਿ ਸਮਾਗਮ ਹੀ ਨੇ। ਭਾਵੇਂ ਪ੍ਰਕਾਸ਼ ਤੇ ਸ਼ਹੀਦੀ ਇਕੱਠੇ ਆ ਜਾਣ, ਕਿਸੇ ਦਾ ਕੀ ਢਿੱਡ ਦੁਖਦਾ ਭਾਈ? ਕਦੇ ਸਮਝਿਆ ਕਰੋ ਇਹਨਾਂ ਗੱਲਾਂ ਨੂੰ। ਇੱਥੇ ਸਦਾ ਹੀ ਆਨੰਦ ਹੈ। ਸ਼ਹੀਦੀ ਸੋਗ ਦਾ ਵਿਸ਼ਾ ਨਹੀਂ, ਚੜ੍ਹਦੀ ਕਲਾ ਦਾ ਵਿਸ਼ਾ ਹੈ। ਤੋ ਅਸੀਂ ਮੰਨਣਾ ਕਿਹਨੂੰ ਹੈ? ਗੁਰੂ ਨਾਨਕ ਸਾਹਿਬ ਦੇ ਹੁਕਮ ਨੂੰ ਮੰਨਣਾ ਹੈ। ਅਸੀਂ ਫਿਕਸੇਸ਼ਨ ਵਿੱਚ ਨਹੀਂ ਪੈਣਾ। ਦੁਨੀਆ ਦੇ ਮੁੱਖ ਧਰਮਾਂ ਫਿਕਸੇਸ਼ਨ ਨਹੀਂ ਕੀਤੀ। ਈਸਾਈ ਮਤ ਦਾ ਈਸਟਰ ਹੈ, ਫਿਕਸ ਨਹੀਂ ਹੈ, ਹਰ ਸਾਲ ਬਦਲਦਾ, ਉਹ ਵੀ ਚੰਦਰਮੇ ਨਾਲ ਚੱਲਦੇ ਨੇ। ਉਹ ਬਿਜ਼ਨਸ ਕੈਲੰਡਰ ਈਸਵੀ ਨਾਲ ਨਹੀਂ ਦਿਹਾੜੇ ਮਨਾ ਰਹੇ। ਦੂਜੇ ਬੰਨੇ ਤੁਸੀਂ ਈਦ ਵੱਲ ਆ ਜਾਓ, ਕਿੱਡਾ ਵੱਡਾ ਧਰਮ ਹੈ ਇਸਲਾਮ, ਉਹ ਵੀ ਚੰਦਰਮੇ ਨਾਲ ਚੱਲ ਰਹੇ ਨੇ। ਈਦ ਵੀ ਫਿਕਸ ਨਹੀਂ ਹੈ, ਹਰ ਸਾਲ ਡਿਫਰੈਂਟ ਡੇਟਸ ਤੇ ਆ ਰਹੀ ਹੈ, ਈਸਵੀ ਨਾਲ ਨਹੀਂ ਰਲਦੇ ਉਹ।
ਹੋਰਾਂ ਧਰਮਾਂ ਦੇ ਵੀ ਇਦਾਂ ਹੀ ਦਿਹਾੜੇ ਨੇ। ਤੁਹਾਨੂੰ ਕੀ ਮੁਸ਼ਕਲ ਪਈ ਹੈ? ਜੰਤਰੀ ਪੜ੍ਹਨੀ ਸਿੱਖੋ, ਸੁਦੀ ਵਦੀ ਨਾਲ ਚੱਲੋ। ਜੋ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਅਸੀਂ ਉਹ ਫੋਲੋ ਕਰਨਾ ਹੈ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ, ਤੇ ਜਿਹੜਾ ਹੁਕਮ ਨਹੀਂ ਮੰਨਦਾ ਉਹਨੂੰ ਲਾਹਨਤਾਂ ਹੀ ਹੁੰਦੀਆਂ ਨੇ। ਕਦੇ ਸ਼ੰਕੇ 'ਚ ਨਾ।